ਰਾਧੇ ਬਾਚ ਕਾਨਾ ਸੋ। ਰਾਧਾ ਨੇ ਕ੍ਰਿਸ਼ਨ ਨੂੰ ਕਿਹਾ। ਸਵਈਆ ਯੋ ਸੁਨ ਕੈ ਬ੍ਰਿਖਭਾਨ ਸੁਤਾ ਨੰਦ ਲਾਲ ਲਲਾ ਕਹੋ ਉੱਤਰ ਦੀਨੋ। ਇਸ ਤਰ੍ਹਾਂ ਸੁਣ ਕੇ ਰਾਧਾ ਨੇ ਪਿਆਰੇ ਕ੍ਰਿਸ਼ਨ ਨੂੰ ਉੱਤਰ ਦਿੱਤਾ। ਤਾਹੀ ਸੋ ਬਾਤ ਕਰੋ ਹਰਜੂ ਜੇ ਕੇ ਸੰਗ ਨੇਹੋ ਘਨੋ ਤੁਮ ਕੀਨੋ। ਹੇ ਕ੍ਰਿਸ਼ਨ ਜੀ, ਉਸੇ ਨਾਲ ਗੱਲ ਕਰੋ ਜਿਸ ਨਾਲ ਤੁਸੀਂ ਬਹੁਤ ਪ੍ਰੀਤ ਕੀਤੀ ਹੈ। ਕਾਹੇ ਕੋ ਮੋਰੀ ਗਈ ਬਹੀਆ ਸੋ ਦੁਖਾਵਤ ਕਾਹੇ ਕੋ ਹੋ ਮੋਹਿ ਜੀਨੋ। ਕਿਸ ਵਾਸਤੇ ਮੇਰੀ ਬਾਂਹ ਫੜਦੇ ਹੋ ਅਤੇ ਕਿਸ ਵਾਸਤੇ ਮੇਰੇ ਦਿਲ ਨੂੰ ਦੁਖਾਉਂਦੇ ਹੋ? ਯੋ ਕਹਿ ਬਾਤ ਭਰੀ ਅਖੀਆ ਕਰ ਕੈ ਦੁਖ ਸਾਸ ਉਸਾਸ ਸੋ ਲੀਨੋ। ਇਹ ਗੱਲ ਕਹਿ ਕੇ ਅੱਖੀਆਂ ਹੰਝੂਆਂ ਨਾਲ ਭਰ ਲਈਆਂ ਅਤੇ ਦੁੱਖ ਦਾ ਸਾਹ ਲੈ ਕੇ ਹੋਕਾ ਭਰਿਆ। ਕੇਲ ਕਰੋ ਉਠ ਗੁਆਰਨ ਸੋ ਜਿਨ ਸੰਗ ਰਚਿਓ ਮਨ ਹੈ ਸੋ ਤੁਮਾਰੋ। ਫਿਰ ਕਹਿਣ ਲੱਗੀ, ਉਸ ਗੋਪੀ ਨਾਲ ਕੇਲ ਕਰੋ ਜਿਸ ਨਾਲ ਤੁਹਾਡਾ ਮਨ ਰਚਿਆ ਹੋਇਆ ਹੈ। ਸੁਆਸਨ ਲੈ ਅਖੀਆ ਭਰ ਕੈ ਬ੍ਰਿਖਭਾਨ ਸੁਤਾ ਇਹ ਭਾਤ ਉਚਾਰੋ। ਰਾਧਾ ਨੇ ਲੰਬੇ ਸਾਹ ਲੈ ਕੇ ਅਤੇ ਹੰਝੂਆਂ ਨਾਲ ਅੱਖੀਆਂ ਭਰ ਕੇ ਇਸ ਤਰ੍ਹਾਂ ਕਿਹਾ। ਸੰਗ ਚਲੋ ਨਹਿ ਹਉ ਤੁਮਰੇ ਕਰ ਆਯੁੱਧ ਲੈ ਕਹਿਓ ਕਿਉ ਨਹੀਂ ਮਾਰੋ। ਮੈਂ ਤੁਹਾਡੇ ਨਾਲ ਨਹੀਂ ਚੱਲਾਂਗੀ, ਭਾਵੇਂ ਸ਼ਸਤਰ ਲੈ ਕੇ ਮਾਰ ਹੀ ਕਿਉਂ ਨਾ ਸੁੱਟੋ। ਸਾਚ ਕਹੋ ਤੁਮ ਸੋ ਪਤੀਆ ਤਜ ਕੈ ਹਮਕੋ ਜਦੁ ਬੀਰ ਪਧਾਰੋ। ਮੈਂ ਤੁਹਾਨੂੰ ਸੱਚੀ ਗੱਲ ਕਹਿੰਦੀ ਹਾਂ, ਹੇ ਕ੍ਰਿਸ਼ਨ, ਮੈਨੂੰ ਛੱਡ ਕੇ ਚਲੇ ਜਾਓ। ਕਾਨਾ ਜੂ ਬਾਚ ਰਾਧੇ ਸੋ। ਕ੍ਰਿਸ਼ਨ ਜੀ ਨੇ ਰਾਧਾ ਨੂੰ ਕਿਹਾ। ਸਵਈਆ ਸੰਗ ਚਲੋ ਹਮਰੇ ਉਠ ਕੈ ਸਖੀ ਮਾਨ ਕਛ ਮਨ ਮੈਂ ਨਹੀਂ ਆਨੋ। ਹੇ ਸਖੀ, ਉੱਠ ਕੇ ਮੇਰੇ ਨਾਲ ਚੱਲ ਅਤੇ ਮਨ ਵਿੱਚ ਬਿਲਕੁਲ ਰੋਸਾ ਨਾ ਲਿਆ। ਆਏ ਹੋ ਹੋ ਤਜ ਸੰਕ ਨਿਸੰਕ ਕਛੂ ਤਹਿ ਤੇ ਰਸ ਰੀਤ ਪਛਾਨੋ। ਮੈਂ ਸੰਗ ਨੂੰ ਛੱਡ ਕੇ ਅਤੇ ਨਿਸੰਗ ਹੋ ਕੇ ਤੇਰੇ ਪਾਸ ਆਇਆ ਹਾਂ, ਇਸ ਤੋਂ ਹੀ ਰਸ ਦੀ ਕੁਝ ਰੀਤ ਪਛਾਨ ਲੈ। ਮਿੱਤਰ ਕੇ ਵੇਚੇ ਕਿਦੋ ਬਕੀਐ ਇਹ ਸਰੋਨੋ ਸੁਨੋ ਸਖੀ ਪ੍ਰੀਤ ਕਹਾਨੋ। ਹੇ ਸਖੀ, ਇਹ ਪ੍ਰੀਤ ਦੀ ਕਹਾਣੀ ਕੰਨਾਂ ਨਾਲ ਸੁਣ। ਮਿੱਤਰ ਦੇ ਵੇਚਿਆਂ ਆਪ ਵਿਕ ਜਾਈਦਾ ਹੈ, ਜੇ ਪ੍ਰੇਮ ਸਿਰੇ ਚੜ੍ਹ ਸਕਦਾ ਹੋਵੇ। ਤਾ ਤੇ ਹੋ ਤੇਰੀ ਕਰੋ ਬਿਨਤੀ ਕਹਿਬੋ ਮੋਹਿ ਮਾਨ ਸਖੀ ਅਬ ਮਾਨੋ। ਇਸ ਲਈ ਮੈਂ ਤੈਨੂੰ ਬੇਨਤੀ ਕਰਦਾ ਹਾਂ, ਹੇ ਸਖੀ, ਮੇਰਾ ਕਿਹਾ ਮੰਨ ਲੈ, ਹੁਣ ਅਵਸ਼ ਮੰਨ ਲੈ।
ਰਾਧੇ ਬਾਚ। ਰਾਧਾ ਨੇ ਕਿਹਾ, ਸਵਈਆ ਯੋ ਸੁਨ ਕੈ ਹਰ ਕੀ ਬਤੀਆ, ਹਰ ਕੋ ਤਿਨ ਯਾ ਬਿਦ ਉੱਤਰ ਦੀਨੋ। ਇਸ ਤਰ੍ਹਾਂ ਕ੍ਰਿਸ਼ਨ ਦੀ ਗੱਲ ਸੁਣ ਕੇ ਰਾਧਾ ਨੇ ਕ੍ਰਿਸ਼ਨ ਨੂੰ ਇਸ ਢੰਗ ਨਾਲ ਜਵਾਬ ਦਿੱਤਾ। ਪ੍ਰੀਤ ਰਹੀ ਹਮ ਸੋ ਤੁਮਰੀ, ਕਹਾਂ ਯੋ ਕਹਿ ਕੈ ਦ੍ਰਿਗ ਬਾਰ ਪਰੀਨੋ। ਮੇਰੇ ਨਾਲ ਹੁਣ ਤੁਹਾਡੀ ਪ੍ਰੀਤ ਕਿੱਥੇ ਰਹੀ ਹੈ? ਇਸ ਤਰ੍ਹਾਂ ਕਹਿਣ ਤੇ ਅੱਖੀਆਂ ਵਿੱਚ ਜਲ ਭਰ ਗਿਆ। ਪ੍ਰੀਤ ਕਰੀ ਸੰਗ ਚੰਦਰਭਗਾ, ਅਤ ਕੋਪ ਬੜਿਓ ਤਹ ਤੇ ਮੋਹਿ ਜੀਨੋ। ਤੁਸੀਂ ਚੰਦਰਭਗਾ ਨਾਲ ਪ੍ਰੀਤ ਕੀਤੀ ਹੈ, ਜਿਸ ਕਰਕੇ ਮੇਰੇ ਮਨ ਵਿੱਚ ਬਹੁਤ ਕ੍ਰੋਧ ਵੱਧ ਗਿਆ ਹੈ। ਯੋ ਕਹਿ ਕੇ ਭਰ ਸਵਾਸ ਲਿਓ, ਕਬ ਸਿਆਮ ਕਹੈ ਅਤ ਹੀ ਕਪਟੀਨੋ। ਕਵੀ ਸ਼ਿਆਮ ਕਹਿੰਦੇ ਹਨ, ਇਸ ਤਰ੍ਹਾਂ ਕਹਿ ਕੇ ਉਸਨੇ ਹੋਕਾ ਲਿਆ ਜੋ ਬਹੁਤ ਫਰੇਬਣ ਹੈ। ਕ੍ਰੋਧ ਭਰੀ ਫਿਰ ਬੋਲ ਉਠੀ, ਬ੍ਰਿਖਭਾਨ ਸੁਤਾ ਮੁਖ ਸੁੰਦਰ ਸਿਓ। ਕ੍ਰੋਧ ਨਾਲ ਭਰੀ ਹੋਈ ਰਾਧਾ ਫਿਰ ਆਪਣੇ ਸੁੰਦਰ ਮੁਖ ਨਾਲ ਬੋਲ ਪਈ। ਤੁਮ ਸੋ ਹਮ ਸੋ ਰਸ ਕੌਣ ਰਹਿਓ, ਕਬ ਸਿਆਮ ਕਹੈ ਬਿਧ ਕੋ ਪਹਿ ਜੀਉ। ਤੁਹਾਡਾ ਮੇਰੇ ਨਾਲ ਕਿਹੜਾ ਪ੍ਰੇਮ ਰਸ ਰਹਿ ਗਿਆ ਹੈ? ਕਵੀ ਸ਼ਾਮ ਕਹਿੰਦੇ ਹਨ, ਕਿਹੜੀ ਵਿਧੀ ਨਾਲ ਰਹਿ ਗਿਆ ਹੈ, ਦੱਸੋ। ਹਰ ਯੋ ਕਹੀ ਮੋਹ ਹਿਤ ਹੈ ਤੋਹਿ ਸੋ, ਉਨ ਕੋਪ ਕਹਿਓ ਹਮ ਸੋ ਕਹੋ ਕਿਉ। ਕ੍ਰਿਸ਼ਨ ਨੇ ਇਸ ਤਰ੍ਹਾਂ ਕਿਹਾ, ਮੇਰਾ ਹਿੱਤ ਤੇਰੇ ਨਾਲ ਹੈ। ਉੱਤਰ ਵਿੱਚ ਉਸ ਰਾਧਾ ਨੇ ਕ੍ਰੋਧਿਤ ਹੋ ਕੇ ਕਿਹਾ, ਮੇਰੇ ਨਾਲ ਦੱਸੋ ਕਿਵੇਂ ਹੈ? ਤੁਮਰੇ ਸੰਗ ਕੇਲ ਕਰੇ ਬਨ ਮੈਂ, ਸੁਨੀਐ ਬਤੀਆ ਹਮਰੀ ਬਲ ਇਉ। ਕ੍ਰਿਸ਼ਨ ਨੇ ਕਿਹਾ, ਹੇ ਬੱਲੀਏ, ਮੇਰੀ ਗੱਲ ਸੁਣ। ਮੈਂ ਤੇਰੇ ਨਾਲ ਬਨ ਵਿੱਚ ਕੇਲ ਕਿਰੜਾ ਕੀਤੀ ਹੈ, ਇਸ ਤਰ੍ਹਾਂ ਮੈਂ ਤੇਰੇ ਨਾਲ ਪਿਆਰ ਕੀਤਾ ਹੈ। ਕਾਨਾ ਜੂ ਬਾਚ ਰਾਧੇ ਸੋ। ਕ੍ਰਿਸ਼ਨ ਜੀ ਨੇ ਰਾਧਾ ਨੂੰ ਕਿਹਾ, ਸਵਈਆ ਮੋਹਿਓ ਹੋ ਤੇਰੋ ਸਖੀ ਚਲਿਬੋ, ਪਿਖ ਮੋਹਿਓ ਸੋ ਹੋ ਦ੍ਰਿਗ ਪੇਖਤ ਤੇਰੇ। ਹੇ ਸਖੀ, ਤੇਰੀ ਚਾਲ ਨੂੰ ਵੇਖ ਕੇ ਮੈਂ ਮੋਹਿਆ ਗਿਆ ਹਾਂ, ਤੇਰੇ ਨੈਣਾਂ ਨੂੰ ਵੀ ਵੇਖਦਿਆਂ ਮੋਹਿਆ ਗਿਆ ਹਾਂ। ਮੋਹਿ ਰਹਿਓ ਅਲਕੈ ਤੁਮਰੀ, ਪਿਖ ਜਾਤ ਗਇਓ ਤਜ ਯਾ ਨਹੀਂ ਡੇਰੇ। ਤੇਰੀਆਂ ਜ਼ੁਲਫਾਂ ਵੇਖ ਕੇ ਮੋਹਿਆ ਗਿਆ ਹਾਂ, ਹੁਣ ਇਹਨਾਂ ਨੂੰ ਛੱਡ ਕੇ ਡੇਰੇ ਨਹੀਂ ਜਾਇਆ ਜਾਂਦਾ। ਮੋਹਿ ਰਹਿਓ ਤੋਹਿ ਅੰਗ ਨਿਹਾਰਤ, ਪ੍ਰੀਤ ਬੜੀ ਤਿਹ ਤੇ ਮਨ ਮੇਰੇ। ਤੇਰੇ ਸਰੀਰ ਨੂੰ ਵੇਖ ਕੇ ਮੋਹਿਆ ਗਿਆ ਹਾਂ, ਇਸੇ ਕਰਕੇ ਮੇਰੇ ਮਨ ਵਿੱਚ ਪ੍ਰੀਤ ਵੱਧ ਗਈ ਹੈ। ਮੋਹਿ ਰਹਿਓ ਮੁਖ ਤੇਰੋ ਨਿਹਾਰਤ, ਜਿਉ ਗਨ ਚੰਦ ਚਕੋਰਨ ਹੇਰੇ।
ਮੈਂ ਤੇਰਾ ਮੁਖ ਵੇਖ ਕੇ ਮੋਹਿਆ ਗਿਆ ਹਾਂ, ਜਿਉਂ ਚਕੋਰਾ ਦੀ ਡਾਰ ਚੰਦਰਮਾ ਨੂੰ ਵੇਖਦੀ ਰਹਿੰਦੀ ਹੈ। ਤਾਂ ਤੇ ਨਾ ਮਾਨ ਕਰੋ ਸਜਣੀ, ਮੋਹਿ ਸੰਗ ਚਲੋ ਉੱਠ ਕੈ ਅਬ ਹੀ। ਇਸ ਕਰਕੇ ਹੇ ਸਜਣੀ, ਰੋਸਾ ਨਾ ਕਰ, ਹੁਣ ਹੀ ਉੱਠ ਕੇ ਮੇਰੇ ਨਾਲ ਚੱਲ। ਹਮਰੀ ਤੁਮ ਸੋ ਸਖੀ ਪ੍ਰੀਤ ਘਣੀ, ਕੁਪ ਬਾਤ ਕਹੋ ਤਜ ਕੈ ਸਭ ਹੀ। ਹੇ ਸਖੀ, ਮੇਰੀ ਤੇਰੇ ਨਾਲ ਡੂੰਘੀ ਪ੍ਰੀਤ ਹੈ, ਸਾਰਾ ਕ੍ਰੋਧ ਤਿਆਗ ਕੇ ਗੱਲ ਕਰ। ਤਹ ਤੇ ਇਹ ਛੁਦਰਨ ਬਾਤ ਕੀ ਰੀਤ ਕਹਿਓ, ਨਾ ਅਰੀ ਤੁਮ ਕੋ ਫਬਹੀ। ਉਸ ਰੋਸੇ ਕਰਕੇ ਕਿਹਾ ਹੈ ਕਿ ਇਹ ਘਟੀਆ ਗੱਲ ਦੀ ਰੀਤ ਹੈ, ਤੈਨੂੰ ਅੜੀਏ ਸੋਭਦੀ ਨਹੀਂ। ਤਹ ਤੇ ਸੁਨ ਮੋ ਬਿਨਤੀ ਚਲੀਐ, ਇਹ ਕਾਜ ਕੀਏ ਨਾ ਕਛੂ ਲਬਹੀ। ਇਸ ਕਰਕੇ ਮੇਰੀ ਬੇਨਤੀ ਸੁਣ, ਚੱਲ, ਇਸ ਤਰ੍ਹਾਂ ਦਾ ਕੰਮ ਕਰਨ ਨਾਲ ਕੁਝ ਨਹੀਂ ਲੱਭਣਾ। ਅਤ ਹੀ ਜਬ ਕਾਨਾ ਕਰੀ ਬਿਨਤੀ, ਤਬ ਹੀ ਮਨ ਰੰਚ ਤ੍ਰਿਆ ਸੋ ਮਾਨੀ। ਜਦ ਕ੍ਰਿਸ਼ਨ ਨੇ ਬਹੁਤ ਹੀ ਅਰਜ਼ੋਈ ਕੀਤੀ, ਤਦੋਂ ਹੀ ਉਸ ਇਸਤਰੀ ਰਾਧਾ ਨੇ ਮਨ ਵਿੱਚ ਥੋੜੀ ਜਿਹੀ ਗੱਲ ਮੰਨ ਲਈ। ਦੂਰ ਕਰੀ ਮਨ ਕੀ ਗਣਤੀ, ਜਬ ਹੀ ਹਰ ਕੀ ਤਿਨ ਪ੍ਰੀਤ ਪਛਾਨੀ। ਜਦੋਂ ਉਸਨੇ ਸ਼੍ਰੀ ਕ੍ਰਿਸ਼ਨ ਦੀ ਪ੍ਰੀਤ ਨੂੰ ਪਛਾਣ ਲਿਆ ਤਾਂ ਮਨ ਦੀ ਦੁਬਿਧਾ ਦੂਰ ਕਰ ਦਿੱਤੀ। ਤੋ ਇਮ ਉੱਤਰ ਦੇਤ ਪਈ, ਜੋ ਸੁੰਦਰਤਾ ਮਹਿ ਤ੍ਰਿਯਨ ਰਾਨੀ। ਤਦ ਉਹ ਇਸ ਤਰ੍ਹਾਂ ਉੱਤਰ ਦੇਣ ਲੱਗੀ ਜੋ ਸੁੰਦਰਤਾ ਵਿੱਚ ਇਸਤਰੀਆਂ ਦੀ ਰਾਣੀ ਹੈ। ਤਿਆਗ ਦਈ ਦੁਚਿਤਾਏ ਮਨ ਕੀ, ਹਰ ਸੋ ਰਸ ਬਾਤਨ ਸੋ ਨਿਜ ਕਾਨੀ। ਉਸਨੇ ਮਨ ਦੀ ਦੋ ਚਿੱਤੀ ਨੂੰ ਤਿਆਗ ਦਿੱਤਾ ਅਤੇ ਸ਼੍ਰੀ ਕ੍ਰਿਸ਼ਨ ਨਾਲ ਪ੍ਰੇਮ ਰਸ ਦੀ ਗੱਲ ਕਰਕੇ ਨੇੜ ਪ੍ਰਾਪਤ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।